ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੋਈ ਵਿਅਕਤੀ ਆਪਦੇ ਪੇਸ਼ੇ ਪ੍ਰਤੀ ਜੇ ਇਮਾਨਦਾਰ ਰਹਿੰਦਾ ਤਾਂ ਸਮਾਜ ਵਾਸਤੇ ਕਿੰਨਾ ਵਧੀਆ ਹੋ ਸਕਦਾ, ਪਰ ਜੇ ਉਹ ਆਪਣੇ ਪੇਸ਼ੇ ਦੀਆਂ ਕਦਰਾਂ ਕੀਮਤਾਂ ਤੋਂ ਗਿਰ ਕੇ ਸਮਾਜ ਆਪਦੇ ਪੇਸ਼ੇ ਨਾਲ ਗੱਦਾਰੀ ਕਰਕੇ ਕੰਮ ਕਰਦਾ ਤਾਂ ਸਮਾਜ ਵਾਸਤੇ ਉਦੋਂ ਕਿਤੇ ਵੱਧ ਖਤਰਨਾਕ ਹੋ ਸਕਦਾ। ਇਹ ਸਾਰੇ ਪੇਸ਼ਿਆਂ ਦੇ ਉੱਪਰ ਗੱਲ ਢੁਕਦੀ ਆ, ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇੱਕ ਪੱਤਰਕਾਰ ਸਮਾਜ ਵਾਸਤੇ ਜੇ ਆਪਦੇ ਅਸੂਲਾਂ ਤੋਂ ਗਿਰ ਜਾਂਦਾ ਤਾਂ ਕਿੰਨਾ ਖਤਰਨਾਕ ਹੋ ਸਕਦਾ। ਅੱਜ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਪੱਤਰਕਾਰਾਂ ਨੂੰ ਰਵੀਸ਼ ਕੁਮਾਰ ਨੇ ਇੱਕ ਨਾਮ ਦਿੱਤਾ ਗੋਦੀ ਮੀਡੀਆ ਦਾ, ਪਰ ਇਦਾਂ ਦੇ ਪੱਤਰਕਾਰ ਹਰ ਸਮੇਂ ਦੇ ਵਿੱਚ, ਹਰ ਯੁੱਗ ਦੇ ਵਿੱਚ ਪਾਏ ਗਏ ਨੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉੱਨੀ ਸੌ ਚੁਰਾਸੀ ਦੇ ਦੌਰ ਦੇ ਵਿੱਚ ਸ੍ਰੀਦਰਬਾਰਸਾਹਿਬ ਦੇ ਵਿੱਚੋਂ ਜਿਹੜੀ ਪੱਤਰਕਾਰੀ ਹੋਈ ਆ, ਉਹਦੀਆਂ ਕੁਝ ਉਦਾਹਰਨਾਂ ਤੁਹਾਡੇ ਸਾਹਮਣੇ ਰੱਖਾਂਗੇ। ਉਸ ਉੱਨੀ ਸੌ ਚੁਰਾਸੀ ਦੇ ਦੌਰ ਦੇ ਵਿੱਚ ਜਦੋਂ ਪੂਰਾ ਪੰਜਾਬ ਬਲ ਰਿਹਾ ਸੀਗਾ, ਇਸ ਸੰਕਟ ਵਾਸਤੇ ਜਿੱਥੇ ਉਹ ਤਾਕਤਾਂ ਜ਼ਿੰਮੇਵਾਰ ਸੀ ਜਿਹੜੀ ਕਿਸੇ ਵੀ ਕੀਮਤ ਤੇ ਸੱਤਾ ਹਥਿਆਉਣਾ ਚਾਹੁੰਦੀਆਂ ਸੀਗੀਆਂ, ਉੱਥੇ ਉਹ ਪੱਤਰਕਾਰ ਵੀ ਜ਼ਿੰਮੇਵਾਰ ਨੇ ਜਿਹਨੇ ਆਪਣੇ ਪੇਸ਼ੇ ਨੂੰ ਗੈਰ ਜ਼ਿੰਮੇਵਾਰੀ ਨਾਲ ਨਿਭਾਇਆ। ਭਾਵੇਂ ਉਹਨਾਂ ਦੀ ਭੂਮਿਕਾ ਮੁੱਖ ਨਹੀਂ ਮੰਨੀ ਜਾ ਸਕਦੀ, ਪਰ ਉਹਨਾਂ ਨੇ ਸਮਾਜ ਨੂੰ ਵੰਡਣ ਦੇ ਵਿੱਚ, ਸਮਾਜ ਨੂੰ ਭੜਕਾਉਣ ਦੇ ਵਿੱਚ ਯੋਗਦਾਨ ਜ਼ਰੂਰ ਪਾਇਆ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿੰਨੀਆਂ ਚੀਜ਼ਾਂ ਦਾ ਜ਼ਿਕਰ ਕਰਨ ਜਾ ਰਹੇ ਹਾਂ, ਉਹ ਅਸੀਂ ਸ਼੍ਰੀ ਜਸਪਾਲ ਸਿੰਘ ਸਿੱਧੂ ਦੀ ਕਿਤਾਬ ਆ ਜੂਨ ਉੱਨੀ ਸੌ ਚੁਰਾਸੀ ਦੀ ਪੱਤਰਕਾਰੀ, ਇਹਦੇ ਬਿਹਾਫ ਤੇ ਤੁਹਾਡੇ ਨਾਲ ਕੁਝ ਤੱਥ ਸਾਂਝੇ ਕਰਨ ਲੱਗੇ ਹਾਂ, ਜਿਨ੍ਹਾਂ ਖਬਰਾਂ ਨੇ, ਮਨਘੜਤ ਖਬਰਾਂ ਨੇ ਕਿੰਨਾ ਵੱਡਾ ਖਤਰਨਾਕ ਰੋਲ ਨਿਭਾਇਆ। ਉਸ ਦੌਰ ਦੇ ਵਿੱਚ ਪੂਰੀ ਦੁਨੀਆ ਦੇ ਪ੍ਰੈਸ ਰਿਪੋਰਟਰ ਅਤੇ ਫੋਟੋਗ੍ਰਾਫਰ ਸ੍ਰੀਦਰਬਾਰਸਾਹਿਬ ਆਉਂਦੇ ਸੀਗੇ। ਇੱਕ ਦਿਨ ਇੱਕ ਪੁਸ਼ਕਰਨਾ ਨਾਂ ਦਾ ਪ੍ਰੈਸ ਫੋਟੋਗ੍ਰਾਫਰ ਦਿੱਲੀ ਤੋਂ ਆਉਂਦਾ, ਜਿਹੜਾ ਅਕਸਰ ਦਰਬਾਰ ਸਾਹਿਬ ਆਉਂਦਾ ਸੀਗਾ। ਸ਼੍ਰੀ ਗੁਰੂ ਨਾਨਕ ਨਿਵਾਸ ਦੇ ਵਿੱਚ ਤੇਰਾਂ ਨੰਬਰ ਕਮਰੇ ਦੇ ਵਿੱਚ ਅਕਾਲ ਫੈਡਰੇਸ਼ਨ ਦੇ ਮੁਖੀ ਸ਼੍ਰੀ ਕਮਲ ਸਿੰਘ ਧਾਮੀ ਦੇ ਨਾਲ ਉਹ ਬੈਠੇ ਹੁੰਦੇ ਨੇ। ਉੱਥੇ ਇੱਕ ਸਧਾਰਨ ਨੌਜਵਾਨ ਆਉਂਦਾ ਜਿਹਦੇ ਹੱਥ ਦੇ ਵਿੱਚ ਲਾਇਸੈਂਸੀ ਬੰਦੂਕ ਆ ਤਿੰਨ ਸੌ ਤਿੰਨ। ਉਹ ਪੁਸ਼ਕਰਨਾ ਨਾਂ ਦਾ ਫੋਟੋਗ੍ਰਾਫਰ ਇੱਕ ਚੰਗੀ ਫੋਟੋ ਤਲਾਸ਼ਦਾ ਹੁੰਦਾ, ਜਿਹਨੂੰ ਚੰਗੀ ਤੋਂ ਭਾਵ ਕਿ ਜਿਹਨੂੰ ਉਹਦੀ ਪ੍ਰੈਸ ਸਰਾਹੇ ਤੇ ਥਾਂ ਥਾਂ ਮਰ ਸਕੇ। ਉਹ ਉਸ ਨੌਜਵਾਨ ਨੂੰ ਕਹਿੰਦਾ ਕਿ ਤੂੰ ਆਪਣੀ ਬੰਦੂਕ ਉੱਪਰ ਨੂੰ ਇਦਾਂ ਕਰ ਜਿਵੇਂ ਤੂੰ ਕਿਸੇ ਚੀਜ਼ ਤੇ ਨਿਸ਼ਾਨਾ ਲਾ ਰਿਹਾ ਹੁੰਦਾ। ਉਹ ਨੌਜਵਾਨ ਜਦੋਂ ਕਰਦਾ ਤਾਂ ਪ੍ਰੈਸ ਫੋਟੋਗ੍ਰਾਫਰ ਉਹਦੀ ਫੋਟੋ ਲੈ ਕੇ ਪ੍ਰੈਸ ਨੂੰ ਭੇਜ ਦਿੰਦਾ ਤੇ ਇਹ ਫੋਟੋ ਪੂਰੀ ਦੁਨੀਆ ਦੇ ਮੈਗਜ਼ੀਨਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਲੰਮਾ ਸਮਾਂ ਛਪਦੀ ਰਹਿੰਦੀ ਆ ਕਿ ਸ੍ਰੀਦਰਬਾਰਸਾਹਿਬ ਦੇ ਵਿੱਚ ਇੱਕ ਨੌਜਵਾਨ ਹਥਿਆਰ ਚਲਾਉਣ ਦੀ ਟ੍ਰੇਨਿੰਗ ਲੈਂਦਾ ਹੋਇਆ, ਇਸ ਕੈਪਸ਼ਨ ਦੇ ਥੱਲੇ ਛਪਦੀ ਰਹਿੰਦੀ ਆ। ਦੂਸਰੀ ਖਬਰ ਉਹ ਉਦੋਂ ਦੀ ਆ ਜਦੋਂ ਨਵੰਬਰ ਉੱਨੀ ਸੌ ਬਿਆਸੀ ਦੇ ਵਿੱਚ ਦਿੱਲੀ ਦੇ ਵਿੱਚ ਏਸ਼ੀਅਨ ਖੇਡਾਂ ਹੋਣੀਆਂ ਸੀਗੀਆਂ। ਉਸ ਸਮੇਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਅਕਾਲੀ ਦਲ ਦਾ ਧਰਮ ਯੁੱਧ ਮੋਰਚਾ ਚੱਲਦਾ ਪਿਆ ਸੀਗਾ। ਅਕਾਲੀ ਦਲ ਨੇ ਐਲਾਨ ਕੀਤਾ ਕਿ ਇਹਨਾਂ ਖੇਡਾਂ ਦੇ ਸਮੇਂ ਅਸੀਂ ਦਿੱਲੀ ਦੇ ਵਿੱਚ ਰੋਸ ਮੁਜ਼ਾਹਰੇ ਕਰਾਂਗੇ, ਪਰ ਅਖਬਾਰਾਂ ਨੇ ਖਬਰ ਇਹ ਬਣਾ ਕੇ ਲਾਤੀ ਕਿ ਦਿੱਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਹਨਾਂ ਖੇਡਾਂ ਦੇ ਵਿੱਚ ਗੜਬੜ ਕਰੂਗਾ।
ਚਾਰ ਨਵੰਬਰ ਨੂੰ ਜਦੋਂ ਇਹ ਖਬਰ ਯੂ ਐਨ ਆਈ ਏਜੰਸੀ ਦੇ ਦਫ਼ਤਰ ਪਹੁੰਚਦੀ ਆ, ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਲੱਗਦਾ ਕਿ ਇਦਾਂ ਦੀ ਖਬਰ ਛਪਣ ਜਾ ਰਹੀ ਆ, ਤਾਂ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਉਸ ਦੇ ਜਿਹੜੇ ਇੰਚਾਰਜ ਨੇ ਦਫ਼ਤਰ ਦੇ ਚੰਡੀਗੜ੍ਹ ਦੇ ਵਿੱਚ ਐਨ ਐਸ ਮਲਿਕ, ਉਹਨਾਂ ਨੂੰ ਫੋਨ ਕਰਦੇ ਨੇ ਕਿ ਅਸੀਂ ਸਿਰਫ ਮੁਜ਼ਾਹਰਾ ਕਰਨ ਦਾ ਪ੍ਰੋਗਰਾਮ ਰੱਖਿਆ, ਪਰ ਤੁਹਾਡੀ ਏਜੰਸੀ ਗਲਤ ਖਬਰ ਛਾਪਣ ਜਾ ਰਹੀ ਆ। ਪਰ ਐਨ ਐਸ ਮਲਿਕ ਕਹਿੰਦੇ ਵੀ ਅਸੀਂ ਉਸ ਤੋਂ ਬਾਅਦ ਸੁਧਾਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣੇ ਪੱਧਰ ਤੇ ਬਾਦਲ ਸਾਹਿਬ ਦਾ ਕੈਪਸ਼ਨ ਪਾ ਕੇ ਨਾਲ ਦਿੱਤਾ, ਪਰ ਅਖਬਾਰਾਂ ਨੇ ਸਿਰਫ ਤੇ ਸਿਰਫ ਪਹਿਲਾਂ ਵਾਲੀ ਖਬਰ ਚੱਕੀ ਕਿ ਅਕਾਲੀ ਦਲ ਇਹਨਾਂ ਖੇਡਾਂ ਦੇ ਸਮੇਂ ਦਿੱਲੀ ਦੇ ਵਿੱਚ ਗੜਬੜ ਕਰੂਗਾ। ਇਸ ਖਬਰ ਤੋਂ ਬਾਅਦ ਹਰਿਆਣੇ ਦੇ ਵਿੱਚ ਸਿੱਖਾਂ ਦੀ ਜ਼ਬਰਦਸਤ ਤਲਾਸ਼ੀ ਲਈ ਜਾਂਦੀ ਆ। ਕਿਸੇ ਵੀ ਸਿੱਖ ਨੂੰ ਉਸ ਸਮੇਂ ਦੇ ਵਿੱਚ, ਖੇਡਾਂ ਦੇ ਸਮੇਂ ਦੇ ਵਿੱਚ ਬਿਨਾਂ ਤਲਾਸ਼ੀ ਤੋਂ ਦਿੱਲੀ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ। ਬੱਸਾਂ ਦੇ ਵਿੱਚੋਂ, ਟ੍ਰੇਨਾਂ ਦੇ ਵਿੱਚੋਂ ਲਾਹ ਲਾਹ ਕੇ ਸਿੱਖਾਂ ਦੀ ਤਲਾਸ਼ੀ ਲਈ ਜਾਂਦੀ ਆ, ਜਿਹਦੇ ਵਿੱਚ ਸਿੱਖ ਐਮਪੀ ਵੀ ਹੁੰਦੇ ਨੇ, ਕੋਈ ਹਾਈ ਕੋਰਟ ਦਾ ਸਿੱਖ ਜੱਜ ਆ ਉਹਦੀ ਵੀ ਤਲਾਸ਼ੀ ਹੁੰਦੀ ਆ, ਫੌਜ ਦੇ ਜਨਰਲ ਅਰਜਨ ਸਿੰਘ ਦੀ ਵੀ ਤਲਾਸ਼ੀ ਹੁੰਦੀ ਆ, ਜਨਰਲ ਸੁਬੇਗ ਸਿੰਘ ਦੀ ਵੀ ਤਲਾਸ਼ੀ ਹੁੰਦੀ ਆ। ਤੇ ਇਸੇ ਘਟਨਾ ਤੋਂ ਦੁਖੀ ਹੋ, ਪਹਿਲਾਂ ਵੀ ਉਹ ਡਿਸਟਰਬ ਸੀਗਾ ਤੇ ਇਸ ਘਟਨਾ ਨੇ ਹੋਰ ਰੋਲ ਪਲੇ ਕੀਤਾ ਕਿ ਜਨਰਲ ਸੁਬੇਗ ਸਿੰਘ ਸੰਤ ਭਿੰਡਰਾਂ ਵਾਲੇ ਦੇ ਕੈਂਪ ਦੇ ਵਿੱਚ ਚਲਾ ਜਾਂਦਾ। ਯਾਨੀ ਕਿ ਸਾਰੇ ਸਿੱਖਾਂ ਦੀ ਦਿੱਲੀ ਦੇ ਵਿੱਚ ਇੱਕ ਤਰ੍ਹਾਂ ਨਾਲ ਬੇਇੱਜ਼ਤ ਕਰਨ ਵਾਲੀ ਤਲਾਸ਼ੀ ਜਿਹੜੀ ਲਈ ਜਾਂਦੀ ਆ। ਭਾਵੇਂ ਸਰਕਾਰਾਂ ਦਾ ਵੀ ਇਸ ਦੇ ਪਿੱਛੇ ਰੋਲ ਸੀਗਾ, ਪਰ ਇਸ ਖਬਰ ਨੇ ਇੱਕ ਬਹੁਤ ਵੱਡਾ ਰੋਲ ਆ ਜਿਹੜਾ ਇਸ ਦੇ ਪਿੱਛੇ ਨਿਭਾਇਆ। ਉੱਨੀ ਸੌ ਤਿਰਾਸੀ ਦੇ ਲਾਸਟ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ। ਦੋ ਸਿੱਖ ਨੌਜਵਾਨ ਇੱਕ ਅੱਧਖੜ ਉਮਰ ਦੇ ਸਿੱਖ ਵਿਅਕਤੀ ਦੇ ਉੱਪਰ ਝਪਟ ਮਾਰਦੇ ਨੇ, ਉਸ ਦੇ ਨਾਲ ਹੱਥੋਂ ਪਾਈ ਕਰਦੇ ਨੇ। ਸਕੂਟਰ ਤੇ ਸਵਾਰ ਉਹ ਸਿੱਖ ਵਿਅਕਤੀ ਡਿੱਗ ਜਾਂਦਾ, ਜਿਸ ਤੋਂ ਬਾਅਦ ਉਹ ਨੌਜਵਾਨ ਤਾਂ ਉੱਥੋਂ ਭੱਜ ਜਾਂਦੇ ਨੇ ਅਤੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਆ ਕੇ ਉਸ ਵਿਅਕਤੀ ਨੂੰ ਸੰਭਾਲਦੇ ਨੇ ਅਤੇ ਦਰਬਾਰ ਸਾਹਿਬ ਦੇ ਅੰਦਰ ਲੈ ਜਾਂਦੇ ਨੇ। ਉੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਪੀਏ ਸ਼੍ਰੀ ਅਵਿਨਾਸ਼ੀ ਸਿੰਘ ਦੇ ਕਮਰੇ ਦੇ ਵਿੱਚ ਉਸ ਨੂੰ ਬਿਠਾਉਂਦੇ ਨੇ, ਉਸ ਨੂੰ ਚਾਹ ਪਾਣੀ ਪਿਆਉਂਦੇ ਨੇ, ਉਹਨੂੰ ਹੌਸਲਾ ਦਿੰਦੇ ਨੇ। ਇੰਨੇ ਸਮੇਂ ਦੇ ਵਿੱਚ ਇਸੇ ਦੌਰ ਦੇ ਵਿੱਚ ਉੱਥੇ ਨਾਲ ਪੱਤਰਕਾਰ ਜਸਪਾਲ ਸਿੰਘ ਸਿੱਧੂ ਵੀ ਪਹੁੰਚ ਜਾਂਦਾ, ਜਿਹੜਾ ਰੂਟੀਨ ਦੇ ਵਿੱਚ ਉੱਥੇ ਆਉਂਦਾ ਸੀਗਾ। ਚਾਹ ਪੀਂਦੇ ਕਰਦੇ ਉੱਥੇ ਯੂ ਐਨ ਆਈ ਦੇ ਦਫ਼ਤਰ ਚੰਡੀਗੜ੍ਹ ਤੋਂ ਯੂ ਐਨ ਆਈ ਦੇ ਐਡੀਟਰ ਦਾ ਫੋਨ ਆਉਂਦਾ ਸ਼੍ਰੀ ਜਸਪਾਲ ਸਿੰਘ ਨੂੰ। ਜਸਪਾਲ ਸਿੰਘ ਨਾਲ ਉਹ ਗੱਲ ਕਰਦਾ ਕਿ ਤੁਸੀਂ ਇੱਥੇ ਬੈਠੇ ਹੋ, ਉੱਥੇ ਦਰਬਾਰ ਸਾਹਿਬ ਦੇ ਵਿੱਚ ਇੱਕ ਜੇਲਰ ਨੂੰ ਕਿਡਨੈਪ ਕਰ ਲਿਆ ਗਿਆ। ਉਸ ਵਿਅਕਤੀ ਦਾ ਨਾਂ ਹਰਦੀਪ ਸਿੰਘ ਹੁੰਦਾ ਤੇ ਉਹ ਜੇਲਰ ਹੁੰਦਾ ਜਿਹੜਾ ਸਕੂਟਰ ਤੋਂ ਡਿੱਗਿਆ ਹੁੰਦਾ। ਜੇਲਰ ਨੂੰ ਕਿਡਨੈਪ ਕਰ ਲਿਆ ਹੁੰਦਾ, ਜਲਦੀ ਤੋਂ ਜਲਦੀ ਇਸ ਦੀ ਸਟੋਰੀ ਬਣਾ ਕੇ ਭੇਜ। ਜਸਪਾਲ ਸਿੰਘ ਜਵਾਬ ਦਿੰਦਾ ਕਿ ਉਹ ਬੰਦਾ ਜੇਲਰ ਹੈ, ਮੇਰੇ ਨਾਲ ਬੈਠਾ, ਤੁਸੀਂ ਉਹਦੇ ਨਾਲ ਗੱਲ ਕਰ ਲਓ, ਉਹਨੂੰ ਕਿਡਨੈਪ ਨਹੀਂ ਕੀਤਾ, ਸਿਰਫ ਉਹਨੂੰ ਮਦਦ ਕਰਨ ਵਾਸਤੇ ਅੰਦਰ ਲੈ ਕੇ ਗਏ ਨੇ, ਮੇਰੇ ਸਾਹਮਣੇ ਬੈਠਾ, ਤੁਸੀਂ ਗੱਲ ਕਰ ਲਓ। ਪਰ ਉਹ ਉਸ ਦਾ ਜਿਹੜਾ ਐਡੀਟਰ ਆ ਉਹਦੇ ਨਾਲ ਗੱਲ ਨਹੀਂ ਕਰਦਾ, ਉਹ ਤੇ ਬਾਰ-ਬਾਰ ਪ੍ਰੈਸ਼ਰ ਬਣਾਉਂਦਾ ਕਿ ਖਬਰ ਭੇਜ, ਮੈਨੂੰ ਗ੍ਰਹਿ ਮੰਤਰਾਲੇ ਤੋਂ ਫੋਨ ਆਇਆ ਕਿ ਉਸ ਨੂੰ ਕਿਡਨੈਪ ਕੀਤਾ ਗਿਆ।
ਜਸਪਾਲ ਸਿੰਘ ਸਿੱਧੂ ਸਾਫ਼ ਜਵਾਬ ਦੇ ਦਿੰਦਾ ਕਿ ਮੈਂ ਗਲਤ ਖਬਰ ਨਹੀਂ ਭੇਜ ਸਕਦਾ, ਤੁਸੀਂ ਚੰਡੀਗੜ੍ਹ ਬੈਠੇ ਹੋ, ਚੰਡੀਗੜ੍ਹ ਤੋਂ ਖਬਰ ਬਣਾ ਕੇ ਭੇਜ ਦਿਓ। ਇਸ ਤੋਂ ਬਾਅਦ ਅਗਲੇ ਦਿਨ ਪੂਰੇ ਦੇਸ਼ ਦੇ ਅਖਬਾਰਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਤੋਂ ਲਿਖੀ ਹੋਈ ਉਹ ਖਬਰ ਛਪਦੀ ਆ, ਅੱਠ ਅੱਠ ਕਾਲਮ ਦੀ ਉਹ ਖਬਰ ਛਪਦੀ ਆ, ਜਿਸ ਦੇ ਜਿਸ ਦਾ ਹੈਡਿੰਗ ਦਿੱਤਾ ਜਾਂਦਾ ਕਿ ਸ੍ਰੀਦਰਬਾਰਸਾਹਿਬ ਦੇ ਵਿੱਚ ਜੇਲਰ ਨੂੰ ਕਿਡਨੈਪ ਕਰ ਲਿਆ ਗਿਆ। ਖਬਰ ਜਿਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਉਸ ਦੌਰ ਦੇ ਵਿੱਚ ਸਿੱਖ ਜਥੇਬੰਦੀਆਂ ਇਹ ਮੰਗ ਕਰਦੇ ਸੀ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇਸੇ ਡਿਮਾਂਡ ਨੂੰ ਲੈ ਕੇ ਅੰਮ੍ਰਿਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਸ਼੍ਰੀ ਗੁਰਦੇਵ ਸਿੰਘ ਬਰਾੜ ਇੱਕ ਸਰਬਦਲੀ ਮੀਟਿੰਗ ਬੁਲਾਉਂਦੇ ਨੇ, ਜਿਹਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ, ਪੋਲੀਟੀਕਲ ਪਾਰਟੀਆਂ ਤੇ ਪਤਵੰਤੇ ਸੱਜਣਾਂ ਨੂੰ ਬੁਲਾਇਆ ਜਾਂਦਾ। ਉੱਥੇ ਸਰਬਸੰਮਤੀ ਨਾਲ ਇੱਕ ਮਤਾ ਪਾਸ ਕੀਤਾ ਜਾਂਦਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਆਪਣੇ ਜਨਮ ਤੋਂ, ਆਪਣੇ ਮੁੱਢ ਤੋਂ ਇੱਕ ਪਵਿੱਤਰ ਸ਼ਹਿਰ ਆ, ਇਹਨੂੰ ਸਿੱਖ ਗੁਰੂਆਂ ਨੇ ਵਸਾਇਆ ਸੀਗਾ, ਇਸ ਕਰਕੇ ਸਾਰੇ ਸ਼ਹਿਰੀ ਇਸ ਦੀ ਪਵਿੱਤਰਤਾ ਨੂੰ ਬਣਾ ਕੇ ਰੱਖਣਗੇ ਅਤੇ ਇਹ ਸਾਰੇ ਸ਼ਹਿਰੀਆਂ ਵਾਸਤੇ ਪਵਿੱਤਰ ਸ਼ਹਿਰ ਆ। ਪਰ ਜਦੋਂ ਅਖਬਾਰ ਦੇ ਵਿੱਚ ਖਬਰ ਛਪਦੀਆਂ ਨੇ ਤਾਂ ਉੱਥੇ ਸਾਰੇ ਸ਼ਹਿਰੀਆਂ ਦੀ ਥਾਂ ਤੇ ਸਾਰੇ ਸਿੱਖ ਸ਼ਬਦ ਕਰ ਦਿੱਤਾ ਜਾਂਦਾ ਅਤੇ ਖਬਰਾਂ ਛਪਦੀਆਂ ਨੇ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਸਿੱਖਾਂ ਵਾਸਤੇ ਹੀ ਪਵਿੱਤਰ ਸ਼ਹਿਰ ਆ। ਇਸ ਤੋਂ ਬਾਅਦ ਜਦੋਂ ਇੱਥੋਂ ਅੰਮ੍ਰਿਤਸਰ ਦਾ ਪੱਤਰਕਾਰ ਸ਼੍ਰੀ ਦਲਵੀਰ ਸਿੰਘ ਆਪਦੇ ਐਡੀਟਰ ਨੂੰ ਫੋਨ ਕਰਦਾ ਤਾਂ ਕਿ ਇਹ ਗਲਤ ਖਬਰ ਛਪੀ ਆ, ਤਾਂ ਐਡੀਟਰ ਉਸ ਦੀ ਬਦਲੀ ਅੰਮ੍ਰਿਤਸਰ ਸਾਹਿਬ ਤੋਂ ਚੱਕ ਕੇ ਬਠਿੰਡੇ ਦੇ ਵਿੱਚ ਕਰ ਦਿੰਦਾ। ਇਹੀ ਦਲਵੀਰ ਸਿੰਘ ਬਾਅਦ ਦੇ ਵਿੱਚ ਗਰਮ ਦਲੀਆਂ ਦੇ ਵਿੱਚ ਐਕਟਿਵ ਹੋ ਜਾਂਦਾ। ਇਹ ਕੁਝ ਘਟਨਾਵਾਂ ਨੇ, ਹੋਰ ਬਹੁਤ ਸਾਰੀਆਂ ਖਬਰਾਂ ਇਦਾਂ ਦੀਆਂ ਛਪੀਆਂ ਹੋਣਗੀਆਂ। ਅੱਜ ਵੀ ਇਦਾਂ ਦੀਆਂ ਖਬਰਾਂ ਛਪਦੀਆਂ ਨੇ, ਇਦਾਂ ਦੀਆਂ ਵੀਡੀਓਜ਼ ਆਉਂਦੀਆਂ ਨੇ। ਕਿਸਾਨ ਅੰਦੋਲਨ ਦੇ ਸਮੇਂ ਅਸੀਂ ਦੇਖਿਆ ਕਿ ਕਿੱਦਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਪੂਰੇ ਮੀਡੀਆ ਨੇ ਸਾਰਾ ਦਿਨ ਹਾਈਲਾਈਟ ਕਰਕੇ ਰੱਖਿਆ। ਅਖਬਾਰ ਪਤੰਗ ਨਾਲ ਡਰੋਨ ਸਿੱਟ ਲਿਆ ਜੀ, ਇੱਥੇ ਆਹ ਨਵੇਂ ਜੁਗਾੜ ਲਿਆਂਦੇ, ਆਹ ਚੀਜ਼ ਨਾਲ ਕਿਸਾਨ ਇਦਾਂ ਕਰ ਦੇਣਗੇ, ਉਦਾਂ ਕਰ ਦੇਣਗੇ। ਹੁਣ ਉਹ ਜੁਗਾੜ ਕਿੱਥੇ ਗਏ? ਕਿਸੇ ਮੁੱਦੇ ਦੀਆਂ, ਕਿਸੇ ਐਜੀਟੇਸ਼ਨ ਦੀਆਂ ਮੰਗਾਂ ਕੀ ਸੰਭਾਵਨਾ ਨੇ, ਉਹਦੇ ਤੇ ਗੱਲ ਹੋਣੀ ਚਾਹੀਦੀ ਆ। ਹੁੱਲੜਬਾਜ਼ੀ ਨੂੰ ਬੜਾਵਾ ਦੇ ਕੇ ਸਰ ਸਮਾਜ ਦਾ ਤੇ ਕਿਸੇ ਅੰਦੋਲਨ ਦਾ ਖਾਮਖਾਹ ਦਾ ਨੁਕਸਾਨ ਮੀਡੀਆ ਨੂੰ ਨਹੀਂ ਕਰਨਾ ਚਾਹੀਦਾ, ਜਿਹਦੇ ਸਿੱਟੇ ਨੇ ਬਾਅਦ ਚ ਸਾਰਿਆਂ ਨੂੰ ਭੁਗਤਣੇ ਚਾਹੀ ਭੁਗਤਣੇ ਪੈਂਦੇ ਨੇ। ਉੱਨੀ ਸੌ ਚੁਰਾਸੀ ਦੇ ਦੌਰ ਦੇ ਵਿੱਚ ਜਿਹੜੀ ਇਦਾਂ ਦੀਆਂ ਖਬਰਾਂ ਲੱਗੀਆਂ, ਬਾਅਦ ਦੇ ਵਿੱਚ ਪੂਰੇ ਸਮਾਜ ਨੂੰ ਸਮੇਤ ਮੀਡੀਆ ਨੂੰ ਇਸ ਦੇ ਨਤੀਜੇ ਨੇ ਜਿਹੜੇ ਉਹ ਭੁਗਤਣੇ ਪਏ। ਤੁਸੀਂ ਇਸ ਮਸਲੇ ਨੂੰ ਕਿੱਦਾਂ ਦੇਖਦੇ ਹੋ? ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।